Welcome ਹੈ ਵੀਰੇ moga sale kabootar 'ਚ। ਜਿੱਦਾਂ ਕਿ ਵੀਰੇ ਤੁਹਾਨੂੰ ਹਰੇਕ ਵਾਰੀ ਸ਼ੌਂਕ ਕਰਾਈਦਾ ਮੇਰਾ ਵੀਰ, ਫੇਰ ਅੱਜ ਤੁਹਾਡੇ ਵਾਸਤੇ ਦੋ ਜੋੜੇ ਕੱਢਤੇ ਆ ਮੇਰਾ ਵੀਰ। ਠੀਕ ਹੈ, bloodline ਤਕਰੀਬਨ ਪਤਾ ਹੀ ਹੋਣਾ, ਫੇਰ ਅੱਜ ਕਈਆਂ ਨੂੰ ਉਹ ਲੱਗ ਜਾਣੇ ਆ। ਠੀਕ ਹੈ, ਹਰੀਆਂ ਗੋਲੀਆਂ ਵਾਲੇ। ਤੇ ਅੱਜ ਫੇਰ ਤੁਹਾਡੇ ਵਾਸਤੇ ਦੋ ਜੋੜੇ ਕੱਢੇ ਆ ਮੇਰਾ ਵੀਰ, ਬਾਬੇ ਧੰਨੇ ਵਾਲਿਆਂ ਚੋਂ ਦੋਨੋਂ ਜੋੜੇ ਮੇਰਾ ਵੀਰ, ਲਾਲ ਚੀਨੇ ਔਰ ਕਾਲੇ ਪਿਓਰ ਕੋਲਾਂ ਮੇਰਾ ਵੀਰ। ਠੀਕ ਹੈ ਵੀਰੇ, ਚਿੱਟੀਆਂ ਅੱਖਾਂ ਦੀ ਕਬੂਤਰੀ ਏ। ਠੀਕ ਹੈ ਵੀਰੇ, ਕਾਲੀ ਕੋਇਲ। ਠੀਕ ਹੈ ਵੀਰੇ, ਨਾਲ ਖੱਟੀਆਂ ਅੱਖਾਂ ਦਾ ਕਬੂਤਰ ਆ ਮੇਰਾ ਵੀਰ। ਚੈੱਕ ਕਰ ਲਓ ਮੇਰਾ ਵੀਰ ਕੁਆਲਿਟੀ ਜੋੜੇ ਦੀ, ਸ਼ੌਂਕ ਕਰੋ ਮੇਰਾ ਵੀਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਮੇਰੇ ਵੀਰਾਂ ਨੇ ਕਿਸ ਤਰ੍ਹਾਂ ਲੱਗਦੇ ਆ, ਕਿਸ ਤਰ੍ਹਾਂ ਲੱਗਦੇ ਨਹੀਂ। ਠੀਕ ਹੈ ਵੀਰੇ, ਫਿਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਹਿਣ ਲੱਗਾ ਮੇਰਾ ਵੀਰ। ਠੀਕ ਹੈ ਵੀਰੇ, ਹਰੇਕ ਬੰਦੇ ਵਾਸਤੇ ਆਪਾਂ ਚੰਗੇ ਨਹੀਂ ਬਣ ਸਕਦੇ, ਹਰੇਕ ਬੰਦੇ ਵਾਸਤੇ ਆਪਾਂ ਮਾੜੇ ਨਹੀਂ ਬਣ ਸਕਦੇ। ਕੁਛ ਵੀਰੇ bloodline ਨੇ ਕੰਮ ਕਰਨਾ ਹੁੰਦਾ, ਕੁਛ ਤੁਹਾਡੇ ਦਾਣੀ ਪਾਣੀ ਨੇ, ਤੁਹਾਡੇ ਖੇਡ ਨੇ ਕੰਮ ਕਰਨਾ ਹੁੰਦਾ। ਇਕੱਲੇ ਕਬੂਤਰਾਂ ਦੇ ਸਿਰ ਤੇ ਨਹੀਂ ਆਪਾਂ ਰਹੀਦਾ। ਠੀਕ ਹੈ ਮੇਰਾ ਵੀਰ, ਚੈੱਕ ਕਰ ਲਓ ਵੀਰੇ ਜੋੜਿਆਂ ਦੀ ਕੁਆਲਿਟੀ। ਹੁਣ ਤੁਹਾਨੂੰ ਇੱਕ ਇੱਕ ਕਰਕੇ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ। ਵੀਡੀਓ ਪੂਰੀ ਦੇਖਿਓ, ਸਕਿਪ ਕਰਕੇ ਨਾ ਦੇਖਿਓ ਮੇਰਾ ਵੀਰ, ਬਾਹਲਾ ਮਜ਼ਾ ਆਉਣ ਵਾਲਾ, ਵੀਡੀਓ ਪੂਰੀ ਦੇਖਿਓ। ਠੀਕ ਹੈ ਮੇਰਾ ਵੀਰ, ਕੁਆਲਿਟੀ ਤੁਸੀਂ ਚੈੱਕ ਕਰੋ ਜੋੜੇ ਦੀ। ਇੱਕ ਇਹ ਕਾਲੀਆਂ ਕੋਲਾਂ ਦਾ ਜੋੜਾ ਮੇਰਾ ਵੀਰ, ਇੱਕ ਲਾਲ ਚੀਨਿਆਂ ਦਾ ਜੋੜਾ ਮੇਰਾ ਵੀਰ। ਠੀਕ ਹੈ ਮੇਰਾ ਵੀਰ, ਚੈੱਕ ਕਰੋ ਜੋੜਿਆਂ ਦੀ ਕੁਆਲਿਟੀ ਤੇ ਸੰਪਰਕ ਉਹੀ ਵੀਰ ਕਰੇ ਜਿੰਨੇ ਕਿਸੇ ਨੇ ਲੈਣੇ ਹੋਵੇ। ਵੱਡੇ ਛੋਟੇ ਭਰਾ ਨੂੰ ਪਹਿਲਾਂ ਪੁੱਛ ਕੇ ਫੋਨ ਕਰਿਓ ਜਿਨ੍ਹਾਂ ਨੇ ਕਰਨਾ ਹੋਇਆ ਮੇਰਾ ਵੀਰ। ਠੀਕ ਹੈ ਮੇਰਾ ਵੀਰ, ਹੁਣ ਇਹਨਾਂ ਦਾ ਅੱਖਾਂ ਤੇ ਪੰਜਿਆਂ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਪਹਿਲੇ ਕਬੂਤਰ ਦਾ ਸ਼ੌਂਕ ਕਰੋ ਮੇਰਾ ਵੀਰ। ਠੀਕ ਹੈ ਵੀਰੇ, ਕਬੂਤਰ ਚੈੱਕ ਕਰ ਲਓ, ਫੁੱਲ ਬਟਾ ਫੁੱਲ ਗਰਮ ਕਬੂਤਰ ਆ ਮੇਰਾ ਵੀਰ, ਪੂਰਾ ਮਸਤ ਕਬੂਤਰ ਆ ਮੇਰਾ ਵੀਰ। ਠੀਕ ਹੈ ਜੀ, ਖੁੱਡਿਆਂ 'ਚ ਇਕੱਲਾ ਹੀ ਰੌਣਕ ਲਾਈ ਰੱਖਦਾ। ਲੈਂਥ ਦੇਖੋ ਕਬੂਤਰ ਦੀ ਵੀਰੇ, ਵਜੂਦ ਚੈੱਕ ਕਰੋ, ਕੱਟ ਹੈ ਕਬੂਤਰ, ਕਬੂਤਰੀ ਸਾਰਾ। ਠੀਕ ਹੈ ਵੀਰੇ, ਚੈੱਕ ਕਰ ਲਓ ਵੀਰੇ ਕੁਆਲਿਟੀ, ਕੱਟ ਕੀਤਾ ਹੋਇਆ ਕਬੂਤਰ, ਬਹੁਤ ਜ਼ਿਆਦਾ ਲੈਂਥ ਹੈ ਕਬੂਤਰ ਦੀ। ਠੀਕ ਹੈ ਮੇਰਾ ਵੀਰ, ਲੋ ਕਰੋ ਚੈੱਕ। ਠੀਕ ਹੈ ਵੀਰੇ, ਕਾਲੀਆਂ ਕੋਲਾਂ, ਇੱਕ ਜੋੜਾ ਉਸ ਦਿਨ ਆਪਾਂ ਲਾਇਆ ਸੀ ਚਿੱਟੀਆਂ ਦਾ, ਇੱਕ ਇਹ ਲਾਇਆ ਅੱਜ। ਠੀਕ ਹੈ ਵੀਰੇ, ਖੱਟੀਆਂ ਦਾ ਕਬੂਤਰ ਹੈ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ। ਚੈੱਕ ਕਰੋ ਵੀਰੇ ਕੁਆਲਿਟੀ, ਕਾਲੀ ਨੋਕ ਦਾ ਕਬੂਤਰ ਹੈ ਮੇਰਾ ਵੀਰ। ਪੰਜੇ ਚੈੱਕ ਕਰਿਓ ਇਹਦੇ, ਲੋ ਵੀਰੇ, ਗੂੜੇ ਸੁਰਖ ਪੰਜੇ ਤੇ ਕਾਲੀਆਂ ਨੋਂਦਰਾਂ ਮੇਰਾ ਵੀਰ। ਠੀਕ ਹੈ ਵੀਰੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀਰੇ, ਜੇ ਕੁਛ ਪੱਲੇ ਹੈਗਾ ਤੇ ਬੋਲੀਦਾ, ਐਵੇਂ ਨਹੀਂ ਨਸਲਾਂ ਨਸਲਾਂ ਕਰੀਦੀਆਂ। ਜੇ ਨਸਲਾਂ ਜੋਗੇ ਹੈਗੇ ਆ ਤੇ ਨਸਲਾਂ ਦਿਖਾਈ ਦੀਆਂ ਵੀ ਆ ਮੇਰਾ ਵੀਰ। ਲੋ ਵੀਰੇ, ਕੁਆਲਿਟੀ ਚੈੱਕ ਕਰੋ ਜੋੜੇ ਦੀ। ਠੀਕ ਹੈ, ਬਣਤਰ ਦੇਖ ਲਓ ਮੇਰਾ ਵੀਰ, ਕਬੂਤਰ ਦਾ ਬੋਡੀ ਸਟਰਕਚਰ ਚੈੱਕ ਕਰੋ। ਠੀਕ ਹੈ ਵੀਰੇ, ਆ ਲਓ ਵੀਰੇ, ਅੱਖ ਦੀ ਕੁਆਲਿਟੀ ਦੁਬਾਰਾ ਤੋਂ ਚੈੱਕ ਕਰ ਲਓ। ਠੀਕ ਹੈ, ਫੁੱਲ ਬਟਾ ਫੁੱਲ ਗਰੰਟੀਡ ਜੋੜੇ ਆ ਮੇਰਾ ਵੀਰ। ਜਿਹੜੇ ਕਿਸੇ ਵੀਰ ਨੂੰ ਸਮਝ ਆਂਦੀ ਹੋਵੇ ਉਹੀ ਵੀਰ ਸੰਪਰਕ ਕਰੇ ਆਪਣੇ ਨਾਲ। ਠੀਕ ਹੈ ਵੀਰੇ, ਨੈਕਸਟ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਕਬੂਤਰੀ ਚੈੱਕ, ਚਿੱਟੀਆਂ ਅੱਖਾਂ ਦੀ, ਪਿਓਰ ਦੁੱਧ ਵਰਗੀ ਅੱਖ ਜਿਹਨੂੰ ਕਹਿ ਲਓ। ਠੀਕ ਹੈ, ਇਹ ਕੋਈ ਫਿਲਟਰ ਨਹੀਂ ਲੱਗਾ, ਕੋਈ ਕੁਛ ਨਹੀਂ ਹੈ ਮੇਰਾ ਵੀਰ, ਜੋ ਕੁਛ ਹੈ ਜੈਨੂਅਨ ਕੁਆਲਿਟੀ ਦਿਖਾ ਰਿਹਾ ਜੋ ਕੁਛ ਹੈ। ਇਹ ਕੋਈ ਫਿਲਟਰ ਨਹੀਂ ਲੱਗੇ ਮੇਰਾ ਵੀਰ, ਜੇ ਬੰਦਾ ਕਹਿ ਦੇ ਫਿਲਟਰ ਨਾਲ ਹੈ। ਠੀਕ ਹੈ ਮੇਰਾ ਵੀਰ, ਲੋ ਵੀਰੇ, ਅੱਖ ਦੀ ਕੁਆਲਿਟੀ ਦੇਖੋ ਕਬੂਤਰੀ ਦੀ।
ਪਿਓਰ ਕਾਲੀ ਨੋਕ ਦੀ ਕਬੂਤਰੀ ਹੈ ਮੇਰਾ ਵੀਰ, ਠੀਕ ਹੈ, ਕਾਲੀ ਸ਼ਾਹ ਮੇਰਾ ਵੀਰ, ਠੀਕ ਹੈ। ਆ ਲਓ ਮੇਰਾ ਵੀਰ, ਪੱਲਾ ਚੈੱਕ ਕਰੋ ਇਹਦਾ, ਦੇਖੋ ਕਿਆ ਨਿੱਗਰ ਕੁਆਲਿਟੀ ਦੇ ਪੱਲੇ, ਪੂਰਾ ਪੱਲਾ ਖੋਲ੍ਹਿਆ ਮੇਰਾ ਵੀਰ, ਠੀਕ ਹੈ। ਵੱਡੇ ਜੋੜੇ ਆ ਵੀਰੇ, ਬੰਦ ਕੀਤੇ ਹੋਏ ਆ ਕਬੂਤਰ ਕਬੂਤਰੀਆਂ, ਜੋੜੇ ਮਿਲਾਣ ਵਾਲੇ ਆ, ਮਿਲੇ ਨਹੀਂ ਹੋਏ ਵੀਰੇ। ਫੇਰ ਮੈਂ ਤੁਹਾਨੂੰ ਦੱਸਦਾ ਪਿਆ, ਜੋੜੇ ਮਿਲਾਣ ਵਾਲੇ ਆ, ਮਿਲੇ ਨਹੀਂ ਹੋਏ, ਗਲਤ ਗੱਲ ਕਹਿ ਕੇ ਨਹੀਂ ਦੇਣੀ ਮੇਰਾ ਵੀਰ। ਕਾਲੀਆਂ ਨੋਂਦਰਾਂ ਮੇਰਾ ਵੀਰ, ਠੀਕ ਹੈ। ਬਾਕੀ ਜੋੜੇ ਮਿਲਾਉਣ ਦੀ ਕੋਈ ਵੱਡੀ ਖਾਸ ਗੱਲ ਨਹੀਂ ਹੈ, ਅੱਧੇ ਪੌਣੇ ਘੰਟੇ ਦੀ ਗੱਲ ਹੈ, ਜੋੜੇ ਨੂੰ ਵੱਖਰਾ ਛੱਡੋ ਤੇ ਮਿਲ ਜਾਂਦਾ ਜੋੜਾ, ਕੋਈ ਦਿੱਕਤ ਨਹੀਂ ਹੈ। ਲੋ ਵੀਰੇ, ਕਬੂਤਰੀ ਦੀ ਕੁਆਲਿਟੀ ਦੇਖੋ, ਬੋਡੀ ਸਟਰਕਚਰ ਦੇਖੋ ਇਹਦਾ ਵੀ, ਅੱਖ ਦੀ ਕੁਆਲਿਟੀ ਦੇਖੋ ਵੀਰੇ ਕਬੂਤਰੀ ਦੀ। ਇਹ ਵੀਰੇ ਮੈਂ ਫੇਰ ਕਹਿ ਰਿਹਾ, ਕੋਈ ਫਿਲਟਰ ਨਹੀਂ ਲੱਗਾ, ਕੋਈ ਕੁਛ ਨਹੀਂ ਹੈ, ਜੈਨੂਅਨ ਕੁਆਲਿਟੀ ਦਿਖਾ ਰਿਹਾ ਜਿਹੜੀ ਚੀਜ਼ ਹੈਗੀ ਹੈ, ਠੀਕ ਹੈ ਵੀਰੇ। ਵੀਡੀਓ ਪੂਰੀ ਵਾਚ ਕਰਿਆ ਕਰੋ, ਪੂਰੀ ਦੇਖਿਆ ਕਰੋ, ਪਹਿਲਾਂ ਹੀ ਵੀਰੇ ਫੋਨ ਨਾ ਲਾ ਲਿਆ ਕਰੋ ਮੇਰਾ ਵੀਰ। ਤੇ ਕੱਲ੍ਹ ਜਿਹੜੇ ਦੋ ਜੋੜੇ ਪਾਏ ਸੀ ਵੀਰੇ, ਸੇਲ ਹੋ ਗਏ ਮੇਰਾ ਵੀਰ। ਕਈਆਂ ਦੇ ਫੋਨ ਆ ਰਹੇ ਸੀ ਸੋਢੀ ਵੀਰ, ਜੋੜਿਆਂ ਬਾਰੇ ਪੁੱਛ ਰਹੇ ਸੀ, ਤੇ ਜੋੜੇ ਸੇਲ ਹੋ ਗਏ ਮੇਰਾ ਵੀਰ। ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਵੀਰੇ, ਕਿਸੇ ਟਾਈਮ ਕਬੂਤਰ ਹੁੰਦੇ ਆ, ਕਿਸੇ ਟਾਈਮ ਸੇਲ ਹੋ ਜਾਂਦੇ ਆ, ਠੀਕ ਆ, ਆਪਾਂ ਸੇਲ ਕਰਨ ਵਾਸਤੇ ਹੀ ਲਾਈਦੇ ਆ, ਠੀਕ ਹੈ ਮੇਰਾ ਵੀਰ। ਨੈਕਸਟ ਜੋੜੇ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਨੈਕਸਟ ਕਬੂਤਰ ਦਾ ਸ਼ੌਂਕ ਕਰੋ ਵੱਡਾ ਵੀਰੇ, ਲਾਲ ਚੀਨਾ ਕਬੂਤਰ ਆ, ਮੋਮੀ ਨੋਕ ਦਾ, ਗੂੜਾ ਵੱਡਾ ਲਾਲ ਚੀਨਾ ਵੀਰੇ। ਨਸਲ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ ਕਿਹੜੀ ਨਸਲ ਚੋਂ ਹੈ, ਠੀਕ ਹੈ। ਪੁਰਾਣੇ ਰੰਗ ਲੱਗੇ ਹੋਏ ਆ ਵੀਰੇ, ਹੁਣ ਨਹੀਂ ਲਾਏ ਹੋਏ, ਪੁਰਾਣੇ ਰੰਗ ਲੱਗੇ ਹੋਏ ਆ ਪਿਛਲੇ ਸਾਲ ਦੇ, ਠੀਕ ਹੈ ਵੀਰੇ। ਫਿੱਕੇ ਹੋ ਰਹੇ ਆ ਰੰਗ, ਪਿੰਕ ਰੰਗ ਲੱਗਾ ਹੋਇਆ, ਪਿਛਲੀ ਵਾਰ ਦਾ ਕਬੂਤਰ ਉੱਡਿਆ ਹੋਇਆ ਇਹ, ਠੀਕ ਹੈ ਮੇਰਾ ਵੀਰ। ਚੈੱਕ ਕਰੋ ਵੀਰੇ ਕੁਆਲਿਟੀ। ਲੋ ਮੇਰਾ ਵੀਰ, ਨਵੇਂ ਪੱਲਿਆਂ ਤੇ ਕਬੂਤਰ ਆ ਇਹ, ਠੀਕ ਹੈ, ਪਰ ਹੈਗੇ ਵੱਡੇ ਆ ਕਬੂਤਰ, ਕਿਉਂਕਿ ਖੁੱਡਿਆਂ ਦੇ ਵਿੱਚ ਬੰਦ ਨੇ ਕਾਫੀ ਦੇਰ ਦੇ, ਤਾਂ ਹੀ ਇਹਨਾਂ ਦੀਆਂ ਸਿਹਤਾਂ ਵੀ ਕਾਫੀ ਬਣੀਆਂ ਹੋਈਆਂ ਮੇਰਾ ਵੀਰ। ਲੋ ਵੀਰੇ, ਕੁਆਲਿਟੀ ਦੇਖੋ ਕਬੂਤਰ ਦੀ, ਪੂਰਾ ਗੂੜਾ ਲਾਲ ਚੀਨਾ ਮੇਰਾ ਵੀਰ, ਠੀਕ ਹੈ, ਨਾਲ ਲਾਲ ਚੀਨੀ ਕਬੂਤਰੀ ਇਹਦੇ, ਠੀਕ ਹੈ, ਨਿੱਕੀ ਜਿਹੀ ਨੋਕ ਦਾ ਕਬੂਤਰ ਹੈ ਵੀਰੇ, ਮੋਮੀ ਨੋਕ ਦਾ। ਲੋ ਵੀਰੇ, ਚੈੱਕ ਕਰੋ ਵੀਰੇ ਕੁਆਲਿਟੀ, ਠੀਕ ਹੈ ਵੀਰੇ। ਜੇ ਆਪਣੇ ਘਰ ਦੇ ਆ ਤੇ ਘਰ ਦੇ ਦੱਸਣੇ, ਜੇ ਲੋਕਾਂ ਦੇ ਆ ਤੇ ਲੋਕਾਂ ਦੇ ਦੱਸਣੇ ਮੇਰਾ ਵੀਰ। ਲੋ ਵੀਰੇ, ਨੋਂਦਰਾਂ ਚੈੱਕ ਕਰੋ, ਔਰ ਪੰਜੇ ਦੇਖੋ, ਲਾਲ ਸੁਰਖ ਪੰਜੇ ਇਹਦੇ ਵੀ, ਠੀਕ ਹੈ ਵੀਰੇ। ਜਿਹੜੀ ਚੀਜ਼ ਕੁਆਲਿਟੀ ਹੋਏਗੀ, ਜੈਨੂਅਨ ਗੱਲ ਹੀ ਉਹੀ ਕਰਨੀ ਹੈ ਮੇਰਾ ਵੀਰ। ਆਪਦੇ ਵੱਲੋਂ ਇਹੀ ਹੁੰਦਾ ਕਿ ਵੀਰੇ ਅਗਲੇ ਦੇ ਪੈਸੇ ਆ, ਪਤਾ ਨਹੀਂ ਕਿਵੇਂ ਲੱਗਣੇ ਆ ਕਿਵੇਂ ਦੇ ਨਹੀਂ, ਤੇ ਕਿਸੇ ਕੋਲ ਗਲਤ ਚੀਜ਼ ਨਾ ਜਾਵੇ। ਬਾਕੀ ਵੀਰੇ ਕੱਲੀਆਂ ਨਸਲਾਂ ਨਹੀਂ ਡਿਪੈਂਡ ਕਰਦੀਆਂ, ਤੁਹਾਡਾ ਦਾਣਾ ਪਾਣੀ, ਤੁਹਾਡਾ ਖੇਡ ਪਾਣੀ ਵੀ ਕੰਮ ਕਰਦਾ, ਠੀਕ ਹੈ ਵੀਰੇ। ਹੁਣ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਨਾਲ ਇਹਦੇ ਫਿੱਕੀ ਚੀਨੀ ਲਾਲ ਚੀਨੀ ਕਬੂਤਰੀ ਹੈ ਮੇਰਾ ਵੀਰ, ਠੀਕ ਹੈ ਵੀਰੇ। ਜੋੜੇ ਮਿਲਾਉਣ ਵਾਲੇ ਮਿਲੇ ਨਹੀਂ ਹੋਏ, ਠੀਕ ਹੈ ਵੀਰੇ। ਕੁਆਲਿਟੀ ਚੈੱਕ ਕਰ ਲਓ, ਅਲੱਗ-ਅਲੱਗ ਕੀਤੇ ਹੋਏ ਆ, ਮੋਮੀ ਨੋਕ ਦੀ ਕਬੂਤਰੀ ਇਹੋ, ਠੀਕ ਹੈ ਵੀਰੇ। ਜਿਹੋ ਜਿਹਾ ਕਬੂਤਰ ਹੈ ਉਹੋ ਜਿਹੀ ਕਬੂਤਰੀ ਹੈ। ਲੋ ਵੀਰੇ, ਪੱਲੇ ਚੈੱਕ ਕਰੋ, ਠੀਕ ਹੈ, ਪੂਰੀ ਨਿੱਗਰ ਕੁਆਲਿਟੀ ਦੇ ਦੋਨੋਂ ਜੋੜੇ ਆ ਮੇਰਾ ਵੀਰ, ਠੀਕ ਹੈ, ਦੋਨੋਂ ਦੇ ਜੋੜੇ ਪੂਰੇ ਨਿੱਗਰ ਕੁਆਲਿਟੀ ਦੇ ਵਿੱਚ ਹੈ। ਲੋ ਵੀਰੇ, ਪੱਲੇ ਚੈੱਕ ਕਰੋ ਇਹਨਾਂ ਦੇ, ਪੂਰਾ ਪੱਲਾ ਖੋਲ੍ਹਿਆ ਹੋਇਆ ਵੀਰੇ, ਥੋੜ੍ਹਾ ਬਹੁਤਾ ਨਹੀਂ, ਪੂਰਾ ਪੱਲਾ ਖੋਲ੍ਹਿਆ ਹੋਇਆ, ਠੀਕ ਹੈ ਵੀਰੇ। ਲਓ ਜੀ, ਇਹ ਪੰਜੇ ਇਹਦੇ, ਨਿੱਕੇ ਨਿੱਕੇ ਪੰਜਿਆਂ ਦੀ ਇਹ ਕਬੂਤਰੀ ਇਹ, ਠੀਕ ਹੈ ਵੀਰੇ। ਚੈੱਕ ਕਰ ਲਓ ਵੀਰੇ ਕੁਆਲਿਟੀ, ਖੜ੍ਹ ਜਾ ਉੱਤੇ, ਠੀਕ ਹੈ ਵੀਰੇ। ਆ ਲਓ ਵੀਰੇ, ਕੁਆਲਿਟੀ ਚੈੱਕ ਕਰੋ ਕਬੂਤਰੀ ਦੀ, ਠੀਕ ਹੈ ਵੀਰੇ। ਹੁਣ ਦੋਨੋਂ ਜੋੜੇ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਣ ਲੱਗਾ ਮੇਰਾ ਵੀਰ, ਬਣੇ ਰਹੋ ਵੀਡੀਓ 'ਚ। ਲੋ ਵੀਰੇ, ਕਰੋ ਸ਼ੌਂਕ ਮੇਰਾ ਵੀਰ ਜੋੜਿਆਂ ਦਾ ਦੋਨਾਂ ਦਾ, ਠੀਕ ਹੈ, ਕਰੋ ਕੁਆਲਿਟੀ ਚੈੱਕ ਦੋਨੇ ਜੋੜਿਆਂ ਦੀ। ਠੀਕ ਹੈ ਵੀਰੇ। ਲੋ ਵੀਰੇ, ਕਬੂਤਰ ਥੋੜੇ ਡਰਦੇ ਪਏ ਆ ਨਵੀਂ ਜਗ੍ਹਾ ਕਰਕੇ। ਠੀਕ ਹੈ ਵੀਰੇ, ਚੈੱਕ ਕਰੋ ਵੀਰੇ ਕੁਆਲਿਟੀ ਦੋਨੇ ਜੋੜਿਆਂ ਦੀ। ਲੋ ਵੀਰੇ, ਕਰੋ ਸ਼ੌਂਕ ਮੇਰਾ ਵੀ ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਵੀਰੇ ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਨਹੀਂ। ਠੀਕ ਹੈ ਵੀਰੇ, ਵੀਡੀਓ ਪੂਰੀ ਵਾਚ ਕਰਿਆ ਕਰੋ। ਠੀਕ ਹੈ ਵੀਰੇ, ਚੈਨਲ ਤੇ ਜਿਹੜੇ ਵੀਰ ਨਵੇਂ ਆਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਠੀਕ ਹੈ ਵੀਰੇ, ਤਾਂ ਕਿ ਵੀਰੇ ਨਵੀਂ ਤੋਂ ਨਵੀਂ ਤੁਹਾਡੇ ਵਾਸਤੇ ਵੀਡੀਓ ਲਿਆਂਦੇ ਰਿਹਾ ਕਰੀਏ। ਚੈੱਕ ਕਰ ਲਓ ਵੀਰੇ ਜੋੜੇ ਦੀ ਕੁਆਲਿਟੀ। ਠੀਕ ਹੈ ਵੀਰੇ, ਲਾਲ ਚੀਨਿਆਂ ਦਾ ਜੋੜਾ, ਦੋਨੋਂ ਦੇ ਦੋਨੋਂ ਜੋੜੇ ਆ ਮੇਰਾ ਵੀਰ। ਠੀਕ ਹੈ, ਮਿਲਦੇ ਵੀਰੇ ਨੈਕਸਟ ਵੀਡੀਓ 'ਚ। ਲਵ you ਵੀਰ ਸਾਰਿਆਂ ਨੂੰ।